ਦੋ ਹਜ਼ਾਰ ਪੱਚੀ ਦੇ ਪਹਿਲੇ ਹੀ ਦਿਨ ਦਿਲਜੀਤ ਦੋਸਾਂਝ ਨੇ ਕਰ ਦਿੱਤਾ ਕਮਾਲ, kangana ranaut ਸਮੇਤ ਆਪਣੇ ਕਈ ਵਿਰੋਧੀਆਂ ਦੀ ਬੋਲਤੀ ਕੀਤੀ ਬੰਦ।
मुझे लगता नहीं पीएम जी के साथ मेरी बातचीत हुई है अभी तक।
आपकी और प्रधानमंत्री जी की बात नहीं हुई?
नहीं।
ਸਾਲ ਦੇ ਪਹਿਲੇ ਹੀ ਦਿਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲੇ ਦਿਲਜੀਤ ਦੋਸਾਂਝ। ਜਿੱਥੇ ਦਿਲਜੀਤ ਦੋਸਾਂਝ ਇਸ ਮੁਲਾਕਾਤ ਤੋਂ ਬਾਅਦ ਖੁਸ਼ ਨਜ਼ਰ ਆਇਆ, ਦੂਸਰੇ ਪਾਸੇ ਪ੍ਰਧਾਨ ਮੰਤਰੀ ਸਾਹਿਬ ਵੀ ਦਿਲਜੀਤ ਨੂੰ ਮਿਲ ਕੇ ਹੋਏ ਖੁਸ਼। ਪਰ ਕਈ ਲੋਕਾਂ ਨੂੰ ਨਹੀਂ ਹਜਮ ਹੋ ਰਹੀ ਇਸ ਪੰਜਾਬੀ ਵੀਰ ਦੀ ਚੜ੍ਹਾਈ। ਟਵਿੱਟਰ ਦੇ ਉੱਪਰ ਨੰਬਰ ਛੇ ਦੇ ਉੱਪਰ ਟ੍ਰੈਂਡ ਕਰ ਰਿਹਾ ਹੈ ਦਿਲਜੀਤ ਦੋਸਾਂਝ ਦਾ ਨਾਮ। ਇਸ ਮੁਲਾਕਾਤ ਤੋਂ ਬਾਅਦ ਇੰਟਰਨੈਟ ਦੇ ਉੱਪਰ ਛਾ ਗਿਆ ਦਿਲਜੀਤ ਦੋਸਾਂਝ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ jatt babe television. ਮਿੱਤਰੋ, ਦਿਲਜੀਤ dosanjh ਹਮੇਸ਼ਾ ਤੋਂ ਚਰਚਾ ਦੇ ਵਿੱਚ ਰਹਿੰਦਾ ਹੈ। ਖਾਸ ਕਰਕੇ ਹੁਣ ਦਿਲਜੀਤ ਦੋਸਾਂਝ ਦੇ ਵੱਡੇ ਵੱਡੇ ਸ਼ੋਅ ਲੱਗ ਰਹੇ ਨੇ ਇੰਡੀਆ ਦੇ ਵਿੱਚ, ਜਿਹੜਾ ਉਸ ਦਾ ਟੂਰ ਸੀ ਸਫਲ ਰਿਹਾ। ਇਸ ਪੂਰੇ ਟੂਰ ਦੇ ਵਿੱਚ ਜਿਸ ਸ਼ਹਿਰ ਦੇ ਵਿੱਚ ਵੀ ਦਿਲਜੀਤ ਦੋਸਾਂਝ ਜਾਂਦਾ ਰਿਹਾ, ਉਸ ਸ਼ਹਿਰ ਦੇ ਵਿੱਚ ਜਿੱਥੇ ਦਿਲਜੀਤ ਦੇ ਸ਼ੋਅ ਹਿੱਟ ਰਹੇ, ਨਾਲ ਨਾਲ ਦਿਲਜੀਤ ਉਸ ਸਟੇਟ, ਉਸ ਸ਼ਹਿਰ ਦੇ ਵੱਖ-ਵੱਖ ਰੰਗ ਵੀ ਆਪਣੇ ਟਵਿੱਟਰ ਦੇ ਰਾਹੀਂ ਜਾਂ ਫਿਰ ਆਪਣੇ ਇੰਸਟਾਗ੍ਰਾਮ ਦੇ ਰਾਹੀਂ ਲੋਕਾਂ ਨੂੰ ਦਿਖਾਉਂਦਾ ਰਿਹਾ ਵੀਡੀਓ ਪੋਸਟ ਕਰਕੇ। ਅਤੇ ਲੁਧਿਆਣਾ ਦੇ ਵਿੱਚ ਗ੍ਰੈਂਡ ਫਿਨਾਲੇ ਸੀ ਇਸ ਟੂਰ ਦਾ ਅਤੇ ਇਸ ਤੋਂ ਬਾਅਦ ਦਿਲਜੀਤ ਦੋਸਾਂਝ ਹੋਰ ਕਈ ਵੱਡੇ ਸ਼ੋਅ ਸ਼ਾਇਦ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਕਰੇਗਾ, ਪਰ ਦੋ ਹਜ਼ਾਰ ਪੱਚੀ ਦੇ ਪਹਿਲੇ ਦਿਨ ਹੀ ਖਾਸ ਬਣਾ ਗਿਆ ਅਤੇ ਲੁਧਿਆਣਾ ਦਾ ਜਿਹੜਾ ਸ਼ੋਅ ਸੀ ਇਹ ਵੀ ਲੋਕ ਯਾਦ ਰੱਖਣਗੇ। ਦਿਲਜੀਤ ਦੋਸਾਂਝ ਦੇ ਇਸ ਟੂਰ ਦੇ ਵਿੱਚ ਜਿਹੜੇ ਸ਼ੋਅ ਲੱਗੇ, ਕਈ ਸ਼ਹਿਰਾਂ ਦੇ ਵਿੱਚ ਰੁਕਾਵਟਾਂ ਵੀ ਆਈਆਂ, ਪਰ ਦਿਲਜੀਤ ਦੋਸਾਂਝ ਡਟ ਕੇ ਖੜੇ ਰਹੇ। ਕਈ ਥਾਵੇਂ ਦਿਲਜੀਤ ਦੋਸਾਂਝ ਥੋੜੇ ਤੱਤੇ ਵੀ ਨਜ਼ਰ ਆਏ ਇਸ ਟੂਰ ਦੇ ਵਿੱਚ।
अगर खिलाफ है होने दो, शाम थोड़ी है, ये सब हुआ है, आसमां थोड़ी है, नबी का खून शामिल है यहाँ की मिट्टी में, के बाप का हिंदुस्तान थोड़ी है।
ਪਰ ਜਿਹੜੇ ਲੋਕ ਹਮੇਸ਼ਾ ਨਿਸ਼ਾਨੇ ਤੇ ਰੱਖਦੇ ਨੇ ਦਿਲਜੀਤ ਦੋਸਾਂਝ ਨੂੰ, ਉਹਨਾਂ ਦੀ ਬੋਲਤੀ ਦੋ ਹਜ਼ਾਰ ਪੱਚੀ ਦੇ ਪਹਿਲੇ ਹੀ ਦਿਨ ਬੰਦ ਕਰ ਦਿੱਤੀ। ਖਾਸ ਕਰਕੇ kangana ranaut ਦੀ ਬੋਲਤੀ ਬੰਦ ਕਰ ਦਿੱਤੀ ਦਿਲਜੀਤ ਦੋਸਾਂਝ ਨੇ। ਕੰਗਣਾ ਦੀ ਇੱਕ ਵੀਡੀਓ ਇੰਟਰਨੈਟ ਦੇ ਉੱਪਰ ਵਾਇਰਲ ਹੋ ਰਹੀ ਹੈ। ਲੱਲਨ ਟੌਪ ਨੂੰ ਦਿੱਤੇ ਇੱਕ ਇੰਟਰਵਿਊ ਦੇ ਵਿੱਚ kangana ranaut ਕਹਿੰਦੀ ਹੈ ਕਿ ਉਹ ਪ੍ਰਧਾਨ ਮੰਤਰੀ ਸਾਹਿਬ ਨੂੰ ਇੱਕ ਵਾਰ ਵੀ ਹਾਲੇ ਤੱਕ ਨਹੀਂ ਮਿਲੇ, ਚਾਹੇ ਉਹ ਐਮਪੀ ਬਣ ਗਏ ਬੀਜੇਪੀ ਤੋਂ, ਪਰ ਉਹ ਕਹਿੰਦੀ ਹੈ ਕਿ ਉਹਨਾਂ ਦੀ ਮੁਲਾਕਾਤ ਨਹੀਂ ਹੋਈ ਪੀਐਮ ਸਾਹਿਬ ਦੇ ਨਾਲ।
मुझे लगता नहीं पीएम जी के साथ मेरी बातचीत हुई है अभी तक।
आपकी और प्रधानमंत्री जी की बात नहीं हुई?
नहीं।
ਪਰ ਸਾਲ ਦੇ ਪਹਿਲੇ ਹੀ ਦਿਨ ਦਿਲਜੀਤ ਦੋਸਾਂਝ ਅਤੇ ਨਰਿੰਦਰ ਮੋਦੀ ਨੇ ਜਦੋਂ ਇੱਕ ਵੀਡੀਓ ਸ਼ੇਅਰ ਕੀਤੀ, ਰੀਲ ਸੀ ਇੱਕ, ਉਸ ਤੋਂ ਬਾਅਦ ਇੰਟਰਨੈਟ ਦੇ ਉੱਪਰ ਹਲਚਲ ਤੇਜ਼ ਹੋ ਗਈ, ਟ੍ਰੈਂਡਿੰਗ ਦੇ ਵਿੱਚ ਆ ਗਈ ਇਹ ਵੀਡੀਓ। ਮੁਲਾਕਾਤ ਸੀ ਦਿਲਜੀਤ ਦੋਸਾਂਝ ਅਤੇ ਨਰਿੰਦਰ ਮੋਦੀ ਸਾਹਿਬ ਦੀ।
ਸਤਿ ਸ਼੍ਰੀ ਅਕਾਲ ਜੀ। उनके गांव का एक लड़का जब दुनिया में नाम रोशन करता है तो अच्छा लगता है।
ਕਹਿੰਦੇ ਕਿੱਥੇ ਹੈ ਤੇਰਾ ਰੱਬ ਦਿਸਦਾ ਹੀ ਨਹੀਂ, ਮੈਂ ਕਿਹਾ ਅੱਖਾਂ ਬੰਦ ਕਰ ਧਿਆਨ ਧਰ ਮਹਿਸੂਸ ਕਰ।
ਫਿਰ ਤੁਹਾਨੂੰ ਪਤਾ ਹੈ ਕਿ ਦਿਲਜੀਤ ਦੋਸਾਂਝ ਦੀਆਂ ਜਿਹੜੇ ਲੱਤਾਂ ਖਿੱਚਦੇ ਨੇ, ਉਹਨਾਂ ਨੇ ਜਦੋਂ ਇਸ ਮੁਲਾਕਾਤ ਦੀਆਂ ਤਸਵੀਰਾਂ ਦੇਖੀਆਂ, ਉਹਨਾਂ ਨੂੰ ਰੋਟੀ ਚੰਗੀ ਨਹੀਂ ਲੱਗੀ। ਇੱਥੋਂ ਤੱਕ ਕਿ ਹਰੇਕ ਮਾਮਲੇ ਦੇ ਵਿੱਚ ਪੋਸਟ ਪਾਉਣ ਵਾਲੀ kangana ranaut ਨੇ ਹਾਲੇ ਤੱਕ ਨਾ ਤਾਂ ਇੰਸਟਾਗ੍ਰਾਮ ਦੇ ਉੱਪਰ ਨਾ ਆਪਣੇ ਟਵਿੱਟਰ ਦੇ ਉੱਪਰ ਇਸ ਮੁਲਾਕਾਤ ਨੂੰ ਲੈ ਕੇ ਕੋਈ ਟਿੱਪਣੀ ਕੀਤੀ ਹੈ। ਉਸ ਨੂੰ ਪਤਾ ਹੈ ਕਿ ਅਗਰ ਮੈਂ ਇਸ ਮੁਲਾਕਾਤ ਦੇ ਉੱਪਰ ਟਿੱਪਣੀ ਕਰਦੀ ਹਾਂ ਤਾਂ ਮਾਮਲਾ ਗਲਤ ਵੀ ਹੋ ਸਕਦਾ ਹੈ। ਪਰ ਦਿਲਜੀਤ ਦੋਸਾਂਝ ਦੀ ਲੋਕ ਤਾਰੀਫ ਵੀ ਕਰ ਰਹੇ ਨੇ ਕਿ ਇਹ ਮੁਲਾਕਾਤ ਕਰਨੀ ਬਹੁਤ ਜ਼ਰੂਰੀ ਸੀ, ਵਿਰੋਧੀਆਂ ਦੇ ਮੂੰਹ ਬੰਦ ਕਰਨੇ ਬਹੁਤ ਜ਼ਰੂਰੀ ਸੀ। ਦਿਲਜੀਤ dosanjh ਪੂਰਾ ਹੰਢਿਆ ਹੋਇਆ ਕਲਾਕਾਰ ਹੈ, ਉਸ ਨੇ ਬਹੁਤ ਸਾਲ ਇਸ ਇੰਡਸਟਰੀ ਨੂੰ ਦਿੱਤੇ ਅਤੇ ਉਸ ਨੂੰ ਪਤਾ ਹੈ ਕਿਹੜਾ ਕੰਮ ਕਿਹੜੇ ਮੌਕੇ ਤੇ ਕਰਨਾ ਹੈ। ਨਾਲੇ ਉਹ ਵੀ ਜਦੋਂ ਦੇਸ਼ ਦੇ ਵਿੱਚ ਟੂਰ ਕਰ ਰਿਹਾ ਹੋਵੇ ਦਿਲਜੀਤ ਦੋਸਾਂਝ, ਤਾਂ ਇਸ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਿਲਣਾ ਬਣਦਾ ਵੀ ਹੈ। ਬਾਕੀ ਤੁਹਾਨੂੰ ਪਤਾ ਹੀ ਹੈ ਮਿੱਤਰੋ, ਬੋਲਣ ਵਾਲੇ ਤਾਂ ਲੱਤਾਂ ਖਿੱਚਦੇ ਹੀ ਰਹਿੰਦੇ ਨੇ। ਤਾਂ ਮਿੱਤਰੋ, ਵੀਡੀਓ ਵਧੀਆ ਲੱਗੀ ਹੋਵੇ ਸ਼ੇਅਰ ਕਰ ਦਿਓ। ਧੰਨਵਾਦ, ਰੱਬ ਰਾਖਾ।